ਸਿਆਣੇ ਵਿਚਾਰਵਾਨ ਲੋਕਾਂ ਦਾ ਕਥਨ ਹੈ, ਮਾਤਾ ਦੇ ਉਦਰ ਦੇ ਸਮੇਂ ਜਿਹੇ ਜਿਹੇ ਖਿਆਲਾਤ ਮਾਤਾ ਦੇ ਹੁੰਦੇ ਨੇ, ਹੂ ਬਹੂ ਬੱਚੇ ਦੇ ਉੱਪਰ ਉਹਨਾਂ ਦਾ ਅਸਰ ਪਿਆ ਕਰਦਾ ਹੈ। ਤਦੇ ਦੱਸਿਆ, ਜਨਨੀ ਜਨੈ ਤਾਂ ਭਗਤ ਜਨੈ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੁ ਕਾਹੇ ਕੋ ਆਵੇ ਨੂਰ। ਮਾਤਾ ਨੂੰ ਹਦਾਇਤ ਹੈ, ਭਗਤ ਕਬੀਰ ਨਾਮਦੇਵ ਜੈਸਾ ਬੱਚਾ ਪੈਦਾ ਕਰੇ, ਜਾਂ ਰਾਜੇ ਬਲ ਜੈਸਾ ਦਾਤਾ, ਜਾਂ ਸੂਰਮਾ ਧਰਮ ਵਾਸਤੇ, ਗੋ ਗਰੀਬ ਦੀ ਰੱਖਿਆ ਵਾਸਤੇ ਆਪਣੀ ਕੁਰਬਾਨੀ ਕਰਨ ਵਾਲਾ। ਅਗਰ ਇਹਨਾਂ ਤਿਉਂ ਵਿੱਚੋਂ ਕੋਈ ਵੀ ਨਹੀਂ ਬੱਚਾ ਪੈਦਾ ਕਰਨੇ ਨੇ, ਨਰਕਾਂ ਦਾ ਕੀੜਾ ਹੀ ਪੈਦਾ ਕਰਨਾ ਹੈ, ਤਾਂ ਕਹਿੰਦੇ ਹਨ, ਇਹੋ ਜਿਹੀ ਮਾਤਾ ਵਿਧਵਾ ਹੋ ਜਾਏ ਚੰਗੀ ਹੈ। ਬਾਣੀ ਦੱਸਦੀ ਹੈ, ਜਹ ਕੁਲ ਪੂਤ ਨ ਗਿਆਨ ਵਿਚਾਰੀ, ਵਿਧਵਾ ਕਸ ਨ ਭਈ ਮਹਿਤਾਰੀ। ਜਿਸ ਕੁਲ ਵਿੱਚ ਕੋਈ ਗਿਆਨ ਵਿਚਾਰ ਵਾਲਾ ਪੁੱਤਰ ਨਹੀਂ ਪੈਦਾ ਹੋਇਆ, ਇਹੋ ਜਿਹੀ ਮਾਤਾ ਵਿਧਵਾ ਕਿਉਂ ਨਾ ਹੋਵੇ? ਸਵਾਲ ਪੈਦਾ ਹੁੰਦਾ ਹੈ, ਮਾਤਾ ਦੇ ਕੀ ਇਖਤਿਆਰ ਹੈ ਜੀ? ਮਾਤਾ ਨੂੰ ਕੀ ਹੱਕ ਹੈ ਭਗਤ ਸੂਰਮਾ ਜਾਂ ਦਾਤਾ ਪੈਦਾ ਕਰ ਸਕੇ? ਸਾਧ ਸੰਗਤ, ਹੱਕ ਹੈ ਤੇ ਤਾਂ ਸਿੱਖਿਆ ਦਿੱਤੀ ਹੈ। ਸਿੱਖਿਆ ਉਹ ਦਿੱਤੀ ਜਾਂਦੀ ਹੈ ਜਿਹੜੀ ਅਮਲ ਵਿੱਚ ਆ ਸਕੇ। ਕਈ ਗੱਲਾਂ ਇਸ ਦੇ ਇਖਤਿਆਰ ਤੋਂ ਬਾਹਰ ਨੇ, ਬਹੁਤ ਸਾਰੀਆਂ ਇਸ ਦੇ ਇਖਤਿਆਰ ਵਿੱਚ ਵੀ। ਹਰ ਸਵਾਲ ਹੱਲ ਕਰਨ ਦੇ ਫਾਰਮੂਲੇ ਹਨ। ਇਸੀ ਤਰ੍ਹਾਂ ਭਗਤ ਮਾਤਾ ਦੇ ਉਦਰ ਦੇ ਵਿੱਚ ਬੱਚੇ ਦਾ ਨਿਵਾਸ ਹੋਵੇ, ਅਗਰ ਮਾਤਾ ਉਸ ਮੌਕੇ ਭਗਤੀ ਕਰੇ, ਭਗਤਾਂ ਦੇ ਇਤਿਹਾਸ ਪੜ੍ਹੇ ਜਾਂ ਸੁਣੇ, ਉਹਨਾਂ ਦੀਆਂ ਫੋਟੋਆਂ ਜਾਂ ਤਸਵੀਰਾਂ ਦੇਖੇ, ਬੱਚੇ ਦੇ ਉੱਪਰ ਹੂਬਹੂ ਵੈਸਾ ਹੀ ਅਸਰ ਪਏ। ਅਗਰ ਚੰਗੀਆਂ ਚੰਗੀਆਂ ਤਾਕਤ ਵਾਲੀਆਂ ਖੁਰਾਕਾਂ ਖਾਵੇ, ਸੂਰਮਿਆਂ ਦੇ ਇਤਿਹਾਸ ਪੜ੍ਹੇ, ਸੂਰਮਿਆਂ ਦੀਆਂ ਫੋਟੋਆਂ ਤਸਵੀਰਾਂ ਦੇਖੀਆਂ ਜਾਣ ਤੇ ਸੂਰਮਗਤੀ ਦੇ ਪ੍ਰਸੰਗ ਪੜ੍ਹੇ ਸੁਣੇ ਜਾਣ, ਹੂਬਹੂ ਐਸਾ ਹੀ ਅਸਰ ਪਏਗਾ, ਬੱਚਾ ਸੂਰਮਾ ਹੋ। ਅਗਰ ਬਹੁਤ ਦਾਨ ਕਰੇ ਔਰ ਦਾਤਿਆਂ ਦੇ ਇਤਿਹਾਸ ਦੇਖੇ, ਤਾਂ ਬੱਚਾ ਅਵੱਸ਼ ਹੀ ਦਾਤਾ ਹੋਏਗਾ, ਕਿਉਂਕਿ ਇਹ ਅਸੂਲ ਹੈ, ਮਾਤਾ ਦੇ ਉਦਰ ਸਮੇਂ ਜਿਹੇ ਜਿਹੇ ਖਿਆਲਾਤ, ਜਿਹੇ ਜਿਹੇ ਕਰਤੱਵ ਮਾਤਾ ਦੇ ਹੋਣਗੇ, ਵੈਸਾ ਹੀ ਬੱਚਾ ਬਣ ਸਕਦਾ ਹੈ। ਇਖਤਿਆਰ ਹੈ, ਤਦੇ ਐਸਾ ਕਥਨ ਕੀਤਾ ਹੈ। ਅਗਰ ਐਸਾ ਨਾ ਹੁੰਦਾ, ਐਸਾ ਫਰਮਾਨ ਹੀ ਨਾ ਕੀਤਾ ਜਾਂਦਾ। ਜਹ ਕੁਲ ਪੂਤ ਨ ਗਿਆਨ ਵਿਚਾਰੀ, ਵਿਧਵਾ ਕਸ ਨ ਭਈ ਮਹਿਤਾਰੀ। ਗੁਰਬਾਣੀ ਮਾਤਾ ਰੂਪ ਹੈ। ਮਾਤਾ ਬੱਚਿਆਂ ਦੇ ਨੁਕਸ ਦੂਰ ਕਰਨ ਵਾਸਤੇ ਕਈ ਦਫਾ ਪਿਆਰ ਕਰਦੀ ਹੈ, ਕਈ ਦਫਾ ਤਾੜਨਾ ਵੀ ਕਰਦੀ ਹੈ, ਤਾਂ ਕਿ ਬੱਚੇ ਦੇ ਨੁਕਸ ਦੂਰ ਹੋ ਜਾਣ, ਇਹਦਾ ਭਵਿੱਖ ਅੱਛਾ ਹੋ ਜਾਏ, ਇਹਦਾ ਫਿਊਚਰ ਅੱਛਾ ਹੋ ਜਾਏ। ਇਸੀ ਤਰ੍ਹਾਂ ਗੁਰਬਾਣੀ ਰੂਪੀ ਮਾਤਾ ਸਿੱਖ ਬੱਚਿਆਂ ਨੂੰ ਕਿਤੇ ਪ੍ਰੇਮ ਨਾਲ ਵੀ ਸਮਝਾਉਂਦੀ, ਕਿਤੇ ਤਾੜਨਾ ਦੁਆਰਾ ਵੀ ਸਮਝਾਉਂਦੀ ਹੈ। ਇਸ ਦਾ ਮਤਲਬ ਨੁਕਸ ਦੂਰ ਕਰਨਾ ਹੈ, ਰਾਹੇ ਰਾਸਤੀ ਤੇ ਲਿਆਉਣਾ ਹੈ। ਤਾਂ ਇੱਥੇ ਤਾੜਨਾ ਦੁਆਰਾ ਕਿਹਾ, ਜਹ ਕੁਲ ਪੂਤ ਨ ਗਿਆਨ ਵਿਚਾਰੀ, ਵਿਧਵਾ ਕਸ ਨ ਭਈ ਮਹਿਤਾਰੀ। ਅੱਗੇ ਹੋਰ ਤਾੜਨਾ ਕੀਤੀ, ਜਹ ਨਰ ਰਾਮ ਭਗਤ ਨਹੀਂ ਸਾਧੀ, ਜਨਮਤ ਕਸ ਨ ਮਇਓ ਅਪਰਾਧੀ। ਜਿਸ ਪੁਰਸ਼ ਨੇ ਪ੍ਰਭੂ ਵਾਹਿਗੁਰੂ ਦੀ ਭਗਤੀ ਨਹੀਂ ਕੀਤੀ, ਇਹੋ ਜਿਹਾ ਅਪਰਾਧੀ ਪੁਰਸ਼ ਜੰਮਦਾ ਹੀ ਕਿਉਂ ਨਾ ਮਰ ਗਿਆ। ਇਤਿਆਦਿ ਤਾੜਨਾ ਦੇ ਬਚਨ ਕੀਤੇ ਹਨ।